ਪਹਿਰਾ ਦਿਆਂਗੇ ਠੋਕ ਕੇ। ਰਾਜਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆ ਗਿਆ ਰਾਜਾ, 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 ਰਾਜਾ ਤੇਰੀ ਬੱਲੇ ਬੱਲੇ। ਆ ਗਿਆ ਰਾਜਾ।
ਸਿੱਧੇ ਹੋ ਗਏ, ਸਿੱਧੇ ਹੋ ਗਏ ਜਰਾ।
ਰਾਜਾ ਵੜਿੰਗ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ।
ਭਾਜੀ ਘੁੰਮ ਜਾ ਬਣਾ, ਘੁੰਮ।
ਰਾਜਾ ਰਾਜਾ ਵੜਿੰਗ, ਰਾਜਾ ਵੜਿੰਗ, ਰਾਜਾ ਵੜਿੰਗ। ਓ ਯਾਰ, ਕੀ ਹੋਇਆ ਯਾਰ? ਐਵੇਂ ਧੱਕੇ ਨਾ ਮਾਰੋ ਯਾਰ, ਆਰਾਮ ਨਾਲ।
ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ।
ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਅਗਰ ਕਿਸੇ ਕੈਮਰਾ ਸਾਥੀ ਨੇ ਕਿਸੇ ਨੂੰ ਪਿਆਰ ਨਾਲ ਕੁਝ ਕਹਿਤਾ ਜਾਂ ਨਹੀਂ ਕਹਿਤਾ, ਇਹਦੇ 'ਚ ਇੱਕ ਦੂਜੇ ਦਾ ਫਾਲਟ ਨਹੀਂ ਹੈ। ਅਸੀਂ ਸਾਰੇ ਭਾਈਚਾਰਕ, ਸਾਡੀ ਸਾਰਿਆਂ ਦੀ ਸਾਂਝ ਹੈ ਔਰ ਮੀਡੀਆ ਨੇ ਸਾਡਾ ਬਹੁਤ ਸਾਥ ਦਿੱਤਾ ਹੈ। ਤਮਾਮ ਜਿਹੜਾ ਮੀਡੀਆ ਇੱਥੇ ਮੌਜੂਦ ਹੈ। ਔਰ ਪਹਿਲੀ ਵਾਰੀ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਸੰਜੇ ਜੀ, ਅਕਸਰ ਮੀਡੀਆ ਨੂੰ ਇਹ ਵੀ ਕਿਹਾ ਜਾਂਦਾ ਕਿ ਮੀਡੀਆ ਬਹੁਤ ਬਲੈਕਮੇਲ ਕਰਦਾ ਹੈ, ਇੱਧਰ ਉੱਧਰ ਦੀ ਗੱਲ ਕਰਦਾ ਹੈ, ਲੇਕਿਨ I have seen most of the media, ਜਿਹੜਾ ਲੁਧਿਆਣੇ ਦਾ ਮੀਡੀਆ, ਛੋਟੇ ਛੋਟੇ ਚਾਹੇ ਚੈਨਲਸ ਹੈਗੇ ਆ, ਉਹਨਾਂ ਨੇ ਵਿਚਾਰਿਆਂ ਨੇ ਸਾਨੂੰ ਕੋਈ ਬਾਇਸਨੈਸ ਨਹੀਂ ਦਿਖਾਈ। ਸਾਨੂੰ ਇਹਨਾਂ ਇਲੈਕਸ਼ਨਾਂ 'ਚ ਉਹਨਾਂ ਨੇ ਤੰਗ ਪਰੇਸ਼ਾਨ ਨਹੀਂ ਕੀਤਾ। 99% ਜਿਹੜੇ ਮੀਡੀਆ ਚੈਨਲ ਸੀਗੇ ਲੁਧਿਆਣੇ ਦੇ, ਪਾਰਟਿਕੂਲਰਲੀ ਲੁਧਿਆਣੇ ਦੇ, ਛੋਟੇ ਤੇ ਵੱਡੇ, ਜਿਨ੍ਹਾਂ ਨੂੰ ਮੈਂ ਬਾਈਟ ਵੀ ਚੰਗੇ ਤਰੀਕੇ ਨਾਲ ਨਹੀਂ ਦੇ ਸਕਿਆ, ਉਹਨਾਂ ਨੇ ਮੇਰਾ ਸਾਥ ਦਿੱਤਾ। Thank you first of all ਸਾਰੇ ਮੀਡੀਆ ਨੂੰ, ਇੱਕ ਅੱਧੇ ਨੂੰ ਛੱਡ ਕੇ, ਦੋਵਾਂ ਨੂੰ ਛੱਡ ਕੇ, ਦੋਵਾਂ ਚਾਰਾਂ ਨੇ, ਇੱਕ ਦੋਵਾਂ ਨੇ ਖਰਾਬ ਵੀ ਕੀਤਾ, ਕਾਫੀ ਖਰਾਬ ਕੀਤਾ। ਸੋ ਪਰ thank you ਪਹਿਲਾਂ ਸਭ ਤੋਂ ਵੱਧ ਮੀਡੀਆ ਨੂੰ। ਔਰ ਅਗਰ ਕਿਸੇ ਨੂੰ ਮੇਰੇ ਕਰਕੇ ਕੋਈ ਪਰੇਸ਼ਾਨੀ ਇਲੈਕਸ਼ਨਾਂ ਦੇ ਦਰਮਿਆਨ ਹੋਣ ਜਾਂ ਕਿਸੇ ਨੂੰ ਕੋਈ ਧੱਕਾ ਤੁੱਕਾ ਵੱਜ ਗਿਆ ਹੋਵੇ, ਇਸ ਗੱਲ ਦੀ ਵੀ ਹੱਥ ਜੋੜ ਕੇ ਮੇਰੀ ਮਾਫੀ। ਦੂਸਰੀ ਗੱਲ, ਮੈਂ ਅੱਜ ਧੰਨਵਾਦ ਕਰਨਾ ਹੈ, ਮੇਰਾ ਫਰਜ਼ ਬਣਦਾ ਸੀਗਾ, ਜ਼ਿਲ੍ਹਾ ਪ੍ਰਧਾਨ ਸਾਡੇ ਸੰਜੇ ਤਲਵਾਰ ਸਾਹਿਬ, ਜਿਨ੍ਹਾਂ ਨੇ ਈਸਟ ਇਲਾਕੇ ਨੂੰ ਇਸ ਤਰ੍ਹਾਂ ਪਕੜ ਕੇ ਰੱਖਿਆ, ਪੂਰੇ ਜ਼ਿਲ੍ਹੇ 'ਚ ਇਹਨਾਂ ਨੇ ਮੇਰੀ ਮਦਦ ਕੀਤੀ। ਜਿੱਥੇ ਜਿੱਥੇ ਕਦੇ ਪਰੇਸ਼ਾਨੀ ਦਿੱਕਤ ਆਉਂਦੀ ਸੀ ਤਾਂ ਫਿਰ ਮੈਂ ਸੰਜੇ ਤਲਵਾਰ ਨੂੰ ਉੱਥੇ ਵਰਤਦਾ ਸੀ ਮੇਰੇ ਭਰਾ ਨੂੰ। ਹੁਣ ਮੇਰਾ ਭਰਾ ਵੀ ਚੜ੍ਹਦੀ ਕਲਾ ਨਾਲ ਮੈਨੂੰ ਕਹਿੰਦਾ ਸੀ, ਪਰਵਾਹ ਨਾ ਕਰੋ, ਮੈਂ ਬੈਠਾ ਕਰ ਦਿੰਦਾ, ਆ ਹੋ ਗਿਆ, ਕੋਈ ਨਾ ਨਹੀਂ ਹੈ। ਔਰ ਕਿਸੇ ਦੇ ਘਰੇ ਜਾਣ ਤੋਂ ਮੈਨੂੰ ਇਹ ਨਹੀਂ ਕਿਹਾ ਕਿ ਫਲਾਣੇ ਦੇ ਘਰੇ ਨਹੀਂ ਜਾਣਾ, ਫਲਾਣੇ ਦੇ ਘਰੇ ਨਹੀਂ ਜਾਣਾ। ਖੁੱਲਾ, ਬਲਕਿ ਈਸਟ ਉਹਨਾਂ ਨੇ ਇਹ ਕਹਿਤਾ ਵੀ ਇਹ ਗਿੱਦੜਬਾਹੀ ਆ, ਤੂੰ ਆਪਦੀ ਮਰਜ਼ੀ ਕਰ ਇੱਥੇ ਜੋ ਕਰਨੀ ਹੈ। ਸੋ that's the greatness ਜਿਹੜੀ ਮੇਰੇ ਭਰਾ 'ਚ ਹੈਗੀ ਆ। ਔਰ ਮੇਰਾ ਖਿਆਲ ਅਸੀਂ ਥੋੜ੍ਹੀਆਂ ਜਿਹੀਆਂ ਵੋਟਾਂ ਇੱਥੋਂ ਘਟੇ, ਬਹੁਤੀਆਂ ਜ਼ਿਆਦਾ ਵੋਟਾਂ ਨਹੀਂ ਘਟੇ। ਔਰ ਅੱਜ ਮੈਂ ਤਮਾਮ ਕੌਂਸਲਰ ਸਾਹਿਬਾਨਾਂ ਦਾ, ਜਿਹੜੇ ਮੇਨ ਮੇਨ ਵਰਕਰ ਸਾਥੀ ਨੇ ਈਸਟ ਦੇ, ਕਿਉਂਕਿ ਅੱਜ ਕੋਈ ਪ੍ਰੋਗਰਾਮ ਨਹੀਂ ਸੀਗਾ, ਸੋ ਟਾਈਮ ਸੀਗਾ, ਸੋ ਅਸੀਂ ਬਣਾ ਕੇ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਆਏ ਹਾਂ। ਬਹੁਤ ਸਾਰੇ ਈਸਟ ਦੇ ਜਿਹੜੇ ਕੌਂਸਲਰ, ਨਾਨ ਕੌਂਸਲਰ, ਲੜਨ ਵਾਲੇ ਜਾਂ ਆਮ ਕਾਂਗਰਸ ਦੇ ਵਰਕਰ, ਬੂਥਾਂ ਦੇ, ਸਾਡੇ ਮੰਡਲਾਂ ਦੇ ਪ੍ਰਧਾਨ, ਕਮੇਟੀਆਂ ਦੇ ਮੈਂਬਰ, ਉਹਨਾਂ ਨੇ ਬਹੁਤ ਸਾਰਾ ਕੰਮ ਕੀਤਾ। ਉਹਦਾ ਨਤੀਜਾ ਇਹ ਹੋਇਆ ਕਿ ਈਸਟ 'ਚ ਸਾਡੀ ਬਹੁਤ ਸੋਹਣੀ ਪੋਜੀਸ਼ਨ ਰਹੀ। ਸੋ ਅੱਜ ਮੈਂ, ਮੇਰਾ ਖਿਆਲ, ਲੁਧਿਆਣੇ ਦਾ ਮੈਂਬਰ ਆਫ ਪਾਰਲੀਮੈਂਟ ਬਣ ਗਿਆ, ਹੁਣ ਸਾਰੇ ਮੇਰੇ ਫਰਜ਼ ਬਣਦੇ ਹੈ। ਇਸ ਤੋਂ ਬਾਅਦ ਅਸੀਂ ਆਉਣ ਵਾਲੇ 19 ਦੇ 19 ਵਾਰਡ ਜਿਹੜੇ ਈਸਟ ਦੇ ਹੈਗੇ ਹੈ, ਪਹਿਲਾਂ ਲੁਧਿਆਣੇ 'ਚ ਅਸੀਂ ਇਸੇ ਤਰ੍ਹਾਂ ਫੇਰੀ ਪਾਵਾਂਗੇ, ਫਿਰ 19 ਦੇ 19 ਵਾਰਡਸ ਜਾ ਕੇ ਲੋਕਾਂ ਦਾ ਧੰਨਵਾਦ ਕਰਾਂਗੇ। ਬਾਈ ਦਾ ਟਾਈਮ ਅਸੀਂ ਆਪਦਾ ਦਫ਼ਤਰ, ਕਾਰਿਆਲਿਆ, ਘਰ ਚੰਗੇ ਤਰੀਕੇ ਨਾਲ ਉਹਨੂੰ ਮੇਨਟੇਨ ਕਰ ਲਾਂਗੇ, ਜਿੱਥੇ ਫਿਰ ਲੋਕਾਂ ਦੀਆਂ ਦੁੱਖ ਤਕਲੀਫਾਂ ਤੇ ਲੋਕ ਸਾਨੂੰ ਆ ਕੇ ਵੀ ਮਿਲ ਸਕਦੇ ਆ। ਸੋ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ ਔਰ ਬਹੁਤ ਵੱਡਾ ਸੁਨੇਹਾ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਦਿੱਤਾ ਹੈ, ਖਾਸ ਕਰਕੇ ਉਹਨਾਂ ਲੋਕਾਂ ਦੇ ਖਿਲਾਫ ਜਿਹੜੇ ਟਰਨ ਕੋਟ ਸੀਗੇ, ਜਿਹੜੇ ਪਾਰਟੀਆਂ ਛੱਡ ਛੱਡ ਕੇ ਚਲੇ ਗਏ ਨੇ। ਸੋ ਪਰ ਫਿਰ ਵੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਬਹੁਤ ਝੂਠੀਆਂ ਅਫਵਾਹਾਂ ਦਾ ਬਾਜ਼ਾਰ ਗਰਮ ਰਿਹਾ, ਬਹੁਤ ਗੰਦੀ ਰਾਜਨੀਤੀ ਕੁਝ ਲੋਕਾਂ ਦੁਆਰਾ ਕੀਤੀ ਗਈ, ਰਾਜਾ ਸਰੈਂਡਰ ਕਰ ਗਿਆ, ਰਾਜੇ ਨੇ ਈਸਟ ਦੇ ਵਿੱਚ ਕਿਸੇ ਨੂੰ ਹੋਰ ਇੰਚਾਰਜ ਲਾਤਾ ਹੈ। ਸੋ ਇਸ ਤਰ੍ਹਾਂ ਦੀ ਛੋਟੇ ਲੈਵਲ ਦੀ ਰਾਜਨੀਤੀ ਬਹੁਤ ਸਾਰੇ ਸਾਥੀਆਂ ਨੇ ਕੀਤੀ, ਪਰ ਕਿਸੇ ਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪਿਆ। ਅੱਜ ਬਹੁਤ ਚੰਗੇ ਮਾਰਜਨ ਦੇ ਨਾਲ ਅਸੀਂ ਲੁਧਿਆਣਾ ਪਾਰਲੀਮੈਂਟ ਜਿੱਤੇ ਹਾਂ। ਲੋਕਾਂ ਨੇ ਇਹ ਦੱਸਤਾ ਕਿ ਰਾਜਾ ਵੜਿੰਗ ਬਾਹਰਲਾ ਨਹੀਂ ਹੈ, ਰਾਜਾ ਵੜਿੰਗ ਲੁਧਿਆਣੇ ਦਾ ਹੈ। ਔਰ ਮੈਨੂੰ ਲੋਕ ਕਹਿੰਦੇ ਸੀ ਰਾਜਾ 1 ਤਰੀਕ ਤੋਂ ਬਾਅਦ ਦਿਖਣਾ ਨਹੀਂ ਹੈ, ਮੈਨੂੰ ਲੱਗਦਾ ਮੇਰੇ ਵਿਰੋਧੀ ਨਹੀਂ ਦਿਖਣੇ ਹੈ ਇਸ ਤੋਂ ਬਾਅਦ। ਬਾਬਾ ਸੁੱਖ ਰੱਖੇ, ਅਸੀਂ ਲੋਕਾਂ ਦੇ ਵਿੱਚ ਇਸੇ ਤਰ੍ਹਾਂ ਰਵਾਂਗੇ। ਹਰ ਵਾਰਡ ਦੇ ਵਿੱਚ 90 ਵਾਰਡ ਹੈ, 90
ਹਾਂ, 92, 92.5 ਟੋਟਲ।
ਟੋਟਲ 92, 92 ਦੇ 92 ਵਾਰਡਾਂ 'ਚ ਰਾਜਾ ਜਾ ਕੇ ਧੰਨਵਾਦ ਕਰੇਗਾ, ਮੈਂ ਤੇ ਮੇਰੀ ਵਾਈਫ।
ਵੈਸੇ 95।
ਔਰ ਅਸੀਂ ਕਾਰਪੋਰੇਸ਼ਨ ਦੀਆਂ ਜਿਹੜੀਆਂ ਚੋਣਾਂ ਹੈ, ਜਿਵੇਂ ਪਾਰਲੀਮੈਂਟ ਦੀ ਚੋਣ ਲੜੀ ਹੈ, ਇਸੇ ਤਰ੍ਹਾਂ ਕਾਰਪੋਰੇਸ਼ਨ ਦੀਆਂ ਚੋਣਾਂ ਲੜਾਂਗੇ ਔਰ ਸਾਰੀਆਂ ਦੁਬਾਰਾ ਫਿਰ ਕਾਰਪੋਰੇਸ਼ਨ ਤੇ ਅਸੀਂ ਕਬਜ਼ਾ ਕਰਾਂਗੇ, ਜਿੱਤਾਂਗੇ। ਔਰ ਮੇਰੀ ਬੇਨਤੀ ਹੈ ਮੇਰੇ ਵਿਰੋਧੀਆਂ ਨੂੰ, ਪਿਆਰ ਨਾਲ ਤਾਂ ਲੋਕਾਂ ਨੂੰ ਵੱਢ ਲਓ, ਇਹ ਪੰਜਾਬ ਦੇ ਲੋਕ ਹੈ। ਜਿਹੜਾ ਡਰਾਉਣ ਤੇ ਧਮਕਾਉਣ ਦੀ ਰਾਜਨੀਤੀ ਹੈ ਕੁਝ ਐਮਐਲਏ ਸਾਹਿਬਾਨ ਕਰ ਰਹੇ ਨੇ ਔਰ ਕੁਝ ਸਾਥੀ ਕਰਦੇ ਨੇ ਬੀਜੇਪੀ ਵਾਲੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਪੰਜਾਬ ਨੂੰ ਇਦਾਂ ਨਹੀਂ ਜਿੱਤਿਆ ਜਾ ਸਕਦਾ। ਪੰਜਾਬ ਨੂੰ ਗੱਲ ਲਾ ਕੇ ਜਿੱਤਿਆ ਜਾ ਸਕਦਾ, ਡਰਾ ਕੇ ਨਹੀਂ ਜਿੱਤਿਆ ਜਾ ਸਕਦਾ, ਪੁਲਿਸ ਦੇ ਡੰਡੇ ਨਾਲ ਨਹੀਂ ਜਿੱਤਿਆ ਜਾ ਸਕਦਾ। ਉਹਦਾ ਸੁਨੇਹਾ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਦੇਤਾ 13 ਸੀਟਾਂ। ਤੁਸੀਂ ਕਹਿੰਦੇ ਸੀ ਸੱਤਾ ਸਰਕਾਰ 'ਚ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਉੱਭਰੀ ਹੈ। ਨਾ ਅਸੀਂ ਸੈਂਟਰ 'ਚ ਹੈ, ਨਾ ਅਸੀਂ ਪੰਜਾਬ 'ਚ ਹੈ। ਸੋ ਤਾਕਤ ਦਾ ਜ਼ੋਰ ਨਾ ਅਜਮਾਓ, ਨਾ ਦਿਖਾਓ। ਪਿਆਰ ਨਾਲ ਲੋਕਾਂ ਨੂੰ ਗਲਵੱਕੜੀ ਪਾਉਂਗੇ ਤਾਂ ਤੁਸੀਂ ਸ਼ਾਇਦ ਕੁਝ ਹਾਸਿਲ ਕਰ ਸਕਦੇ ਹੋ, ਨਹੀਂ ਨਹੀਂ ਕੁਝ ਹਾਸਿਲ ਹੋਏਗਾ। ਦਿਲ ਦੀਆਂ ਗਹਿਰਾਈਆਂ ਚੋਂ ਸੰਜੇ ਦਾ, ਮੇਰੇ ਭਰਾ ਦਾ ਬਹੁਤ ਧੰਨਵਾਦ। ਇਸ ਬੰਦੇ ਨੇ ਆਪਦੇ ਭਰਾਵਾਂ ਵਾਲਾ, ਸਕੇ ਭਰਾਵਾਂ ਵਾਲਾ ਫਰਜ਼ ਨਿਭਾਇਆ ਹੈ ਔਰ ਆਸ ਕਰਦਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਭਰਾ ਬਣ ਕੇ ਅਸੀਂ ਸੇਵਾ ਕਰਦੇ ਰਵਾਂਗੇ। ਔਰ ਦੁਬਾਰਾ ਫੇਰ ਲੁਧਿਆਣੇ ਦੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਜਿਵੇਂ ਤੁਸੀਂ ਲੁਧਿਆਣੇ ਤੋਂ ਜਿੱਤੇ ਹੋ, which work is at your first top most priority?
Not there are not only single, ਇੱਕ ਨਹੀਂ ਹੈ ਕੋਈ top most priority. There are so many things ਜਿਹੜੀਆਂ ਮੇਰੀਆਂ ਟਾਪ ਮੋਸਟ ਪ੍ਰਾਇਓਰਟੀ ਤੇ ਹੈਗੀਆਂ, but let me settle down. There is already, I have given my Drive It ਨਾਮ ਤੇ vision document, so even that document is very much open, ਹਜੇ ਵੀ ਖੁੱਲਾ ਹੈਗਾ। ਬਹੁਤ ਸਾਰੇ ਲੋਕਾਂ ਦੇ ਉਹਦੇ ਵਿੱਚ ਸੁਝਾਅ ਆਏ ਨੇ। ਹੁਣ ਅਸੀਂ ਸਲੋਲੀ ਸਲੋਲੀ ਆਫਟਰ this office ਆਪਦਾ ਚਲਾਉਣ ਤੋਂ ਬਾਅਦ, ਫਿਰ ਅਸੀਂ ਦੌਰਾ ਕਰਨ ਤੋਂ ਬਾਅਦ ਬਹੁਤ ਸਾਰੀਆਂ ਇੰਪੋਰਟੈਂਟ ਇਸ਼ੂਜ਼ ਦੇ ਉੱਤੇ ਹੋਰ ਵੀ ਜਿਹੜੀਆਂ ਰਹਿ ਗਈਆਂ ਗੱਲ ਕਰਾਂਗੇ, ਬਟ 100% ਪ੍ਰਾਇਓਰਿਟੀ ਬੇਸਿਸ ਦੇ ਜਿਹੜੇ ਕੰਮ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ and we will start within a month or so. ਪਹਿਲੇ ਮਹੀਨੇ ਹੀ ਅਸੀਂ ਕਰਾਂਗੇ।
ਸਰ, ਆਪਰੇਸ਼ਨ ਬਲੂ ਸਟਾਰ ਦੀ ਬਰਸੀ ਤੇ ਅੰਮ੍ਰਿਤਸਰ 'ਚ ਨਾਰੇ ਲੱਗੇ ਨੇ ਖਾਲਿਸਤਾਨ ਸਮਰਥਕ। ਪੰਜਾਬ ਤੋਂ ਰਿਜ਼ਲਟ ਤੁਹਾਨੂੰ ਪਤਾ ਹੀ ਕੀ ਹੋਇਆ ਹੈ, ਜੋ ਜਿੱਤੇ ਨੇ ਦੋ, ਤੁਹਾਨੂੰ ਸਮਝਦੇ ਕਿ ਆਉਣ ਦਿਨਾਂ 'ਚ ਕੀ ਹੋਏਗੇ ਹਾਲਾਤ?
ਦੇਖੋ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਘੱਲੂਘਾਰੇ ਕਰਕੇ ਆਖਿਆ ਸੀ ਕਿ ਕਿਸੇ ਪ੍ਰਕਾਰ ਦਾ ਕੋਈ ਜਸ਼ਨ ਨਾ ਮਨਾਇਆ ਜਾਵੇ। ਬਤੌਰ ਸਿੱਖ, ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵਾਰੀ ਸਾਨੂੰ ਤਲਬ ਕਰ ਲੈਂਦੀ ਹੈ ਬਿਨਾਂ ਵਜ੍ਹਾ ਤੋਂ, ਬਟ ਬਤੌਰ ਸਿੱਖ ਹਰ ਇੱਕ ਸਿੱਖ ਦਾ ਫਰਜ਼ ਬਣਦਾ ਕਿ ਕੋਈ ਨਾ ਕੋਈ ਜਿਹੜਾ ਸੁਨੇਹਾ ਆਉਂਦਾ, ਉਹਦੇ ਤੇ ਅਸੀਂ ਆਪਦਾ ਫਰਜ਼ ਨਿਭਾਈਏ। ਅਸੀਂ ਕਿਹਾ ਸੀਗਾ ਕਿ ਅਸੀਂ 6 ਤਰੀਕ ਤੋਂ ਬਾਅਦ ਆਪਦਾ ਜਿਹੜਾ ਰੋਡ ਸ਼ੋਅ ਪਲਾਨ ਕਰਾਂਗੇ ਜਾਂ ਜਸ਼ਨ ਮਨਾਵਾਂਗੇ, ਲੇਕਿਨ ਮੈਨੂੰ ਲੱਗਦਾ ਕਿ ਖਾਲਿਸਤਾਨ ਦਾ ਨਾਅਰਾ ਹਿੰਦੁਸਤਾਨ ਦੇ ਵਿੱਚ ਜਾਇਜ਼ ਗੱਲ ਨਹੀਂ ਹੈ। We stand by India, we stand by Hindustan. ਔਰ ਜਿੱਥੇ ਹਿੰਦੁਸਤਾਨ ਦੀ ਗੱਲ ਹੋਏਗੀ, ਜੇ ਕੋਈ ਹਿੰਦੁਸਤਾਨ ਨੂੰ ਢਾਹ ਲਾਉਣ ਦੀ ਗੱਲ ਹੋਏਗੀ, ਤਾਂ ਰਾਜਾ ਵੜਿੰਗ ਆਪਦੀ ਜਾਨ ਦੀ ਬਾਜੀ ਵੀ ਲਾ ਦੇਗਾ, ਲੇਕਿਨ ਹਿੰਦੁਸਤਾਨ ਜ਼ਿੰਦਾਬਾਦ ਨਾਰਾ ਹਮੇਸ਼ਾ ਉੱਤੇ।
ਸਰ, ਤੁਸੀਂ ਕਿਹਾ ਮੈਂ ਮੁਹੱਬਤ ਦੀ ਦੁਕਾਨ ਖੋਲ੍ਹਣ ਆਇਆ। ਅਖੀਰਲੇ ਦਿਨ ਅਸ਼ੋਕ ਪ੍ਰੈਸ਼ਰ ਪੱਪੀ ਦੇ ਬੇਟੇ ਨੇ ਜੋ ਪ੍ਰੋਪਗੈਂਡਾ ਕੀਤਾ, ਹੁਣ ਤੁਹਾਡੇ ਵੱਲੋਂ ਵੈਂਡੇਟਾ ਪੋਲਿਟਿਕਸ ਜਾਂ ਬਦਲਾਖੋਰੀ ਦੀ ਰਾਜਨੀਤੀ ਤਾਂ ਨਹੀਂ ਕੀਤੀ ਜਾਏਗੀ?
ਛੱਡੋ ਬਚਕਾਨਾ ਹਰਕਤਾਂ, ਕੋਈ ਗੱਲ ਨਹੀਂ, ਹੁਣ ਇਹ ਛੱਡ ਦਿਓ, ਉਹਨਾਂ ਨੂੰ ਪਤਾ ਲੱਗ ਗਿਆ, ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜਾ ਸਮਰਥਨ ਰਾਜਾ ਵੜਿੰਗ ਦੇ ਕੇ ਗਿਆ।
Sir, Ludhiana North, Centre and West, ਜਿਹਦੇ ਵਿੱਚ ਤੁਹਾਨੂੰ 22,000, 17,000 and 14,000 respectively ਜਿਹੜਾ ਤੁਸੀਂ ਪਿੱਛੇ ਰਹੇ ਹੋ ਲੀਡ ਤੋਂ, ਹੁਣ ਅੱਗੇ ਲੋਕਲ ਬਾਡੀਜ਼ ਦੇ ਵਿੱਚ ਤੁਸੀਂ ਇਸ ਨੂੰ ਕਿਵੇਂ ਕਵਰ ਅਪ ਕਰ?
ਨਹੀਂ, ਕਾਂਗਰਸ ਦਾ ਗੜ੍ਹ ਕਹੇ ਜਾਂਦੇ ਹਲਕੇ।
ਆਈ ਥਿੰਕ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਲੋਕਾਂ ਨੂੰ ਰਾਮ ਮੰਦਰ ਜੀ ਦੇ ਨਾਮ ਤੇ ਕਹਿੰਦੇ 3 ਲੱਖ ਪੈਕੇਟ ਪ੍ਰਸ਼ਾਦ ਦਾ ਵੰਡਿਆ। ਦੇ ਸੈਡ ਇਹ ਅਯੋਧਿਆ ਤੋਂ ਆਇਆ। ਰਾਮ ਮੰਦਰ ਜੀ ਦੇ ਲਾਸਟ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਝੰਡੇ ਲਾਏ ਗਏ, ਹਾਲਾਂਕਿ ਉਹ ਬੇਅਦਬੀ ਸੀਗੀ ਰਾਮ ਜੀ, ਰਾਮ ਭਗਵਾਨ ਜੀ ਦੇ ਉਹ ਝੰਡੇ ਉਸ ਤੋਂ ਬਾਅਦ ਅਸੀਂ ਦੇਖੇ ਕੂੜੇ ਦੇ ਕੰਕਰ ਦੇ ਢੇਰਾਂ 'ਚ ਇੱਧਰ ਉੱਧਰ ਚੱਕੇ ਵੀ ਸਾਡੇ ਲੋਕਾਂ ਨੇ, ਮਾਫੀ ਵੀ ਮੰਗੀ ਭਗਵਾਨ ਰਾਮ ਜੀ ਤੋਂ ਕਿ ਇਸ ਤਰ੍ਹਾਂ ਆਪਦੀ ਆਪਦੀ ਵੋਟਾਂ ਲੈਣ ਦੇ ਖਾਤਰ ਤੁਸੀਂ ਜਗ੍ਹਾ ਜਗ੍ਹਾ ਤੇ ਕਿਸੇ ਚੌਂਕ 'ਚ, ਕਿਸੇ ਫੁੱਲਾਂ ਦੇ ਗੁਲਦਸਤੇ 'ਚ ਰਾਮ ਜੀ ਦਾ ਫੋਟੋ ਵਾਲਾ ਉਹਨਾਂ ਦੇ ਤੁਸੀਂ ਰਾਮ ਭਗਵਾਨ ਜੀ ਦਾ ਝੰਡਾ ਲਾ ਦਿੱਤਾ ਗਿਆ, ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਲੇਕਿਨ ਉਹਦਾ ਸੁਨੇਹਾ ਅਯੋਧਿਆ ਦੇ ਲੋਕਾਂ ਨੇ ਦਿੱਤਾ, ਕਿਉਂਕਿ ਉੱਥੇ ਉਹ ਪਹਿਲਾਂ ਆਈ ਸੀ ਵੇਵ, ਇੱਥੇ ਬਾਅਦ ਚ ਆਈ ਥੋੜਾ ਜਿਹਾ। ਹਜੇ ਪੰਜਾਬ ਦੇ ਲੋਕਾਂ ਨੂੰ ਮੇਰਾ ਖਿਆਲ ਸਮੇਂ ਸਿਰ ਉਨੀ ਉਹਦੇ ਬਾਰੇ ਪਤਾ ਨਹੀਂ ਲੱਗ ਸਕਿਆ। ਅਯੋਧਿਆ ਦੇ ਵਿੱਚ ਕਾਂਗਰਸ ਪਾਰਟੀ ਜਿੱਤ ਗਈ ਹੈ, ਬੀਜੇਪੀ ਚੁਣਾਵ ਅਯੋਧਿਆ 'ਚ ਹਾਰ ਗਈ ਹੈ। ਇਹ ਇੱਕ ਸੁਨੇਹਾ ਹੈ, ਰਾਮ ਜੀ ਨੇ ਸੁਨੇਹਾ ਦਿੱਤਾ, ਰਾਮ ਭਗਵਾਨ ਨੇ, ਕਿ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹਾਂ, ਮੈਂ ਕਿਸੇ ਪਾਰਟੀ ਦਾ ਨਹੀਂ ਹਾਂ। ਸੋ ਇਸ ਕਰਕੇ ਇਹ ਤਿੰਨ ਕਨਸਟੀਚੁਐਂਸੀ ਦੇ ਜਿਹੜੇ ਲੋਕ ਸੀ, ਉਹਨਾਂ ਨੂੰ ਮੰਦਰਾਂ ਦੇ ਵਿੱਚੋਂ ਪ੍ਰਸ਼ਾਦ ਔਰ ਇਸ ਤਰ੍ਹਾਂ ਦੀ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ, but I don't think so ਕਿ ਉਹ ਪੋਲਰਾਈਜੇਸ਼ਨ ਉਹ ਇੱਕ ਦਿਨ ਹੋ ਗਈ ਹੈ, next day they're all of them, they're saying ਕਿ ਇਹ ਸਾਥੋਂ ਗਲਤ ਹੋਇਆ। ਐਂਡ ਅਸੀਂ ਇਹਨਾਂ ਸੀਟਾਂ ਦੇ ਉੱਤੇ ਤੁਸੀਂ ਦੇਖੋਗੇ, ਕੌਂਸਲਰ ਦੇ ਜਦੋਂ ਚੁਣਾਵ ਹੋਣਗੇ, ਉੱਥੇ ਜਿੱਤ ਪ੍ਰਾਪਤ ਕਰਾਂਗੇ।
ਸਰ, ਇੱਕ
ਸਰ ਕਹਿੰਦੇ राम राम जी को हम लाए हैं, हम राम को लाए हैं। ਕੁਛ ਇਹ ਵੀ ਕਿਹਾ ਸੀ ਕਨ੍ਹਈਆ ਮਿੱਤਲ, जो राम को लाए हम उनको लाए, हम राम को लाए हैं ਜਾਂ ਰਾਮ ਜੀ ਸਾਨੂੰ ਲਾਏ?
ਰਾਮ ਜੀ ਨੇ ਦੱਸਤਾ ਕਿ ਮੇਰੇ ਕੋਲ ਹਾਂ, ਉਹ ਇੱਕ ਕਨ੍ਹਈਆ ਨਾਮ ਦਾ ਇੱਕ ਜਿਹੜਾ ਸਿੰਗਰ ਸੀ, ਉਹਨੇ ਬੜਾ ਲੋਕਾਂ ਨੂੰ ਗੁੰਮਰਾਹ ਕੀਤਾ। ਇਹੋ ਜਿਹੇ ਲੋਕਾਂ ਤੇ ਵੀ ਮੈਨੂੰ ਲੱਗਦਾ ਕਿ ਬੰਦਾ ਮੁਕੰਮਲ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ। They should not do that ਕਿ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਇਸ ਤਰ੍ਹਾਂ ਕਹਿਣਾ ਔਰ ਕਿਸੇ ਵਿਅਕਤੀ ਔਰ ਕਿਸੇ ਇੱਕ ਧਰਮ ਬਾਰੇ ਕੁਝ ਗਲਤ ਗੱਲ ਕਹਿਣੀ, ਉਹ ਜਾਇਜ਼ ਨਹੀਂ ਹੈ। ਸਾਨੂੰ ਸਾਰੇ ਧਰਮਾਂ ਨਾਲ ਇਕੁਅਲ ਪਿਆਰ ਹੈਗਾ, ਇੱਕੋ ਜਿਹਾ।
ਲਾਸਟ ਵਿੱਚ ਇੱਕ ਗ੍ਰੇਸੀ ਦੇ ਵਿੱਚ ਕਨ੍ਹਈਆ ਮਿੱਤਲ ਨੇ ਇੱਕ ਉੱਥੇ ਸਰੇਆਮ ਏਦਾਂ ਬੋਲ ਬੋਲ ਕੇ ਕੀਤਾ ਸੀ, ਉੱਥੇ ਤੁਸੀਂ ਵੀ ਮੌਕੇ ਦੇ ਉੱਤੇ ਆਏ ਹੋਏ ਸੀ। ਇਹੀ ਬਾਰ ਬਾਰ ਇਹੀ ਗੱਲ ਕਹਿ ਰਹੇ, ਇਹੀ ਗੱਲ।
ਹਾਂ, ਨਹੀਂ ਨਹੀਂ ਕੀਤਾ, ਮੈਂ ਤਾਂ ਕਹਿਣਾ ਯਾਰ ਉਹ ਨੋ ਨੋ, ਦੇਖੋ, ਗੱਲ ਇਹ ਹੈ, ਕਿਸੇ ਦਾ ਵਿਆਹ ਚੱਲ ਰਿਹਾ, ਉੱਥੇ ਰਾਜਾ ਵੜਿੰਗ ਨੇ ਖੁਸ਼ੀ ਦਿਖਾਉਣੀ ਹੈ।
ਔਰ ਉਸ ਟਾਈਮ ਤੁਹਾਡੇ ਚਿਹਰੇ ਤੇ ਪੂਰੀ ਖੁਸ਼ੀ ਦਾ ਮਾਹੌਲ ਸੀ ਤੇ।
ਰਾਜਾ ਵੜਿੰਗ ਨੇ ਕਿਸੇ ਦੇ ਵਿਆਹ ਦੇ ਵਿੱਚ ਖੁਸ਼ੀ ਹੋ ਰਹੀ ਹੈ, ਉੱਥੇ ਕੋਈ ਵਿਘਨ ਨਹੀਂ ਪਾਉਣਾ ਹੈ, ਮੇਰਾ ਫਰਜ਼ ਬਣਦਾ ਹੈ। ਬਟ ਹਾਂ, ਚੰਗੇ ਬਹੁਤ ਸਾਰੇ ਗੀਤ ਗਾਨ ਗਾ ਰਹੇ ਸੀ, ਸ਼ਬਦ ਗਾ ਰਹੇ ਸੀ, ਕੋਈ ਇਤਰਾਜ਼ ਨਹੀਂ, ਪਰ ਜਦੋਂ ਤੁਸੀਂ ਕਿਸੇ ਪਾਰਟਿਕੂਲਰਲੀ ਕਿਸੇ ਧਰਮ ਬਾਰੇ ਕੁਝ ਕਹੋਗੇ, who are you to say anything about any ਧਰਮ? ਤੁਸੀਂ ਕੱਲ ਪੈਦਾ ਹੋਇਆ ਕੋਈ ਵਿਅਕਤੀ ਅਗਰ ਕਿਸੇ ਧਰਮ ਦੇ ਬਾਰੇ ਕੁਝ ਗੱਲ ਕਰੇਗਾ, ਉਹ ਰਾਜਾ ਵੜਿੰਗ ਨੂੰ ਬਰਦਾਸ਼ਤ ਨਹੀਂ ਹੈ। Otherwise Kanhaiya Mittal is open to sing a Song, ਜਿੱਥੇ ਮਰਜ਼ੀ ਗਾਣੇ ਗਾਵੇ।
ਰਾਜੇ ਦਾ ਜਿੱਥੇ ਜਿੱਥੇ
ਸਰ, ਇੱਕ ਲਾਸਟ ਕੁਐਸਚਨ।
ਮੈਂ ਤਾਂ ਤਾਂ ਵੀ ਖੁਸ਼ ਹੋ ਰਿਹਾ ਸੀ ਕਿ ਆਦਰਨੀय ਰਵਨੀਤ ਸਿੰਘ ਬਿੱਟੂ ਜੀ ਨੇ ਆਪਦੀ ਪੱਗ ਪੰਜ ਵਾਰ ਕਨ੍ਹਈਆ ਮਿੱਤਲ ਜੀ ਦੇ ਪੈਰਾਂ 'ਚ ਰੱਖਤੀ ਹੈ।
ਬਿਲਕੁਲ ਬਿਲਕੁਲ ਰਾਈਟ।
ਸਰਦਾਰਾਂ ਦੀ ਪੱਗ, ਜਿਹੜੇ ਆਪਾਂ ਨੂੰ ਕਹਿੰਦੇ ਆ ਸਿਰ ਦਾ ਤਾਜ, ਪੰਜ ਵਾਰ।
ਪੰਜ ਵਾਰ।
ਉਹ ਇੱਕ ਕਲਾਕਾਰ ਹੈ, ਭਗਵਾਨ ਨਹੀਂ ਹੈ।
ਤੁਸੀਂ ਇਹ ਵੀ
ਉਹ ਕਲਾਕਾਰ ਹੈ, ਭਗਵਾਨ ਨਹੀਂ ਹੈ। ਹਜ਼ਾਰਾਂ ਕਲਾਕਾਰ ਨੇ ਜਿਹੜੇ ਉਹ ਮਾਤਾ ਰਾਣੀ ਦੇ, ਜੋ ਸਾਡੇ ਗੁਰੂਆਂ ਦੇ ਸ਼ਬਦ ਗਾਉਂਦੇ ਨੇ। ਇਹਦਾ ਮਤਲਬ ਉਹਨਾਂ ਦੇ ਪੈਰਾਂ ਦੇ ਵਿੱਚ, ਤੇ ਉਮਰ 'ਚ ਵੀ ਛੋਟਾ ਹੈ, ਉਹਦੇ ਪੈਰਾਂ 'ਚ ਪੱਗ ਰੱਖ ਦੇਣੀ, ਮੈਂ ਸਮਝਦਾ ਕਿ ਇਸ ਤੋਂ ਵੱਧ, ਮੈਂ ਤਾਂ ਤਦ ਵੀ ਖੁਸ਼ ਹੋ ਰਿਹਾ ਸੀ ਕਿ ਮੈਂ ਹੁਣ ਜਾ ਕੇ ਬਿੱਟੂ ਜੀ ਨੂੰ ਫੜ ਲੈਂਦਾ ਵੀ ਪੱਗ ਕਿਉਂ ਰੱਖਦਾ ਹੈ? ਇਹ ਉਹਦੀ ਫਿਤਰਤ ਹੈ ਵੀ ਤੂੰ ਪੱਗ ਰੱਖ ਰਿਹਾ ਕਿਸੇ ਦੇ ਚਰਨਾਂ ਵਿੱਚ। ਪੱਗ ਰਾਮ ਭਗਵਾਨ ਦੇ ਚਰਨਾਂ 'ਚ ਰੱਖੀ ਜਾ ਸਕਦੀ, ਮੱਥਾ ਟੇਕਿਆ ਜਾ ਸਕਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ ਜਾ ਸਕਦਾ।
ਬਿਲਕੁਲ ਰਾਈਟ। ਇੱਕ ਆਮ ਆਦਮੀ ਦੇ ਇਨਸਾਨ
ਇੱਕ ਨੌਜਵਾਨ ਲੜਕਾ ਜਿਹੜਾ ਇੱਕ ਚੰਗਾ ਗੀਤਕਾਰ ਹੈ, ਸੰਗੀਤਕਾਰ ਹੈ।
ਹਾਂ ਉਹਦੇ।
ਸਰ, ਲਾਸਟ ਕੁਐਸਚਨ, ਸੈਂਟਰ ਦੇ ਵਿੱਚ ਹੁਣ NDA likely to form government, Ki challenges ਤੁਸੀਂ ਐਕਸਪੈਕਟ ਕਰਦੇ ਹੋ?
ਸੋ ਅਸੀਂ ਪਹਿਲਾਂ ਕਹਿੰਦੇ ਸੀ ਕਿ ਦੇਸ਼ ਦੇ ਸੰਵਿਧਾਨ ਨੂੰ ਖਤਰਾ ਹੈ। ਹੁਣ ਮੈਨੂੰ ਲੱਗਦਾ ਕਿ ਮੈਜੋਰਿਟੀ ਕਾਫੀ ਸਾਨੂੰ ਲੋਕਾਂ ਨੂੰ ਮਿਲੀ ਹੈ। ਬਹੁਤ ਸਾਰੀਆਂ ਜਿਹੜੀਆਂ ਏਜੰਸੀਜ਼ ਹੈ ਜਿਨ੍ਹਾਂ ਦੇ ਉੱਤੇ ਕਬਜ਼ਾ ਹੈ, ਅਸੀਂ ਉੱਥੇ ਲੜਾਈ ਲੜਾਂਗੇ। ਚੈਲੰਜਸ ਤਾਂ ਹੈਗੀ ਹੈ ਨੈਚੁਰਲੀ। ਇੱਕ ਐਸਾ ਵਿਅਕਤੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਜਿਨ੍ਹਾਂ ਨੇ ਮੈਨੂੰ ਲੱਗਦਾ ਖਾਸ ਕਰਕੇ ਪੰਜਾਬ ਦੇ ਨਾਲ ਤਾਂ ਬਿਲਕੁਲ ਨਾਤਾ ਹੀ ਤੋੜਿਆ ਪਿਆ। ਸੋ ਬਹੁਤ ਸਾਰੇ ਚੈਲੰਜਸ ਹੈਗੇ, but we will fight, no problem.
ਰਾਜੇ ਵੜਿੰਗ ਦੀ ਜਿੱਥੇ ਜਿੱਥੇ ਕਹਿੰਦੇ ਟੋਚਨ ਪਿਆ, ਗੁੱਡੀਆਂ ਘਿਸ ਜਾਂਦੀਆਂ, ਹੁਣ ਐਤਕੀ ਲੁਧਿਆਣੇ ਤੋਂ ਗੁੱਡੀ ਘਿਸੀ ਗਈ ਤੇ
ਮੇਰੀ ਗੁੱਡੀਆਂ ਤਾਂ ਘਿਸੀਆਂ ਨਹੀਂ, ਮੈਂ ਘਿਸਾ ਦਿੰਦਾ।
ਹਾਂ।
Thank you.